ਵਿੱਚ ਖੇਤ ਆ ਗਏ ਸੀ ਆਪਾਂ ਤੇ ਸਪਰੇਅ ਕਰਨੀ ਆ ਝੋਨੇ 'ਚ ਕੱਖਾਂ ਵਾਲੀ। ਆਹ ਲਿਆਂਦੀ ਆ ਮੇਰੇ ਵੀਰੋ, 5 ਕਿੱਲਿਆਂ ਦਾ 3 ਲੀਟਰ ਆ, 3 ਲੀਟਰ the can ਜਾ 5 ਕਿੱਲਿਆਂ ਦਾ। ਸਪਰੇਅ ਕਰਦੇ ਆ। ਇੱਕ ਡਰੰਮੀ ਦਾ ਵੱਟਾਂ ਤੇ ਪਾ ਆਇਆ ਮੈਂ ਚਾਰ ਚੁਫੇਰੇ। ਹੁਣ ਉਹ ਦੂਜੇ ਵਾਹਣ 'ਚ ਚਾਰ ਚੁਫੇਰੇ ਵੱਟਾਂ ਤੇ ਪਾ ਕੇ ਉਦੋਂ ਨੂੰ ਪਾਣੀ ਦਾ ਵਾਹਣ ਭਰ ਜੂ, ਫਿਰ ਵਿੱਚ ਪਾ ਦਾਂਗੇ। ਉਹਦੇ ਵੀ ਭਰ ਜੂ, ਉਦੋਂ ਨੂੰ ਵਿੱਚ ਪਾ ਦਾਂਗੇ। ਉਦੋਂ ਬਾਅਦ ਉਹ ਝੋਨੇ ਵਿੱਚ ਪਾ ਕੇ ਦਵਾਈ, ਉਦੋਂ ਬਾਅਦ ਆਹ ਵਾਹਣ ਪਾਣੀ ਨਾਲ ਭਰੀ ਜਾਂਦਾ ਹੈ, ਕੱਦੂ ਕਰਨਾ। ਘਰੋਂ ਜਾ ਕੇ ਰੋਟੀ ਖਾ ਕੇ ਟਰੈਕਟਰ ਲੈ ਕੇ ਆਉਣਾ ਤੇ ਉਦੋਂ ਬਾਅਦ ਉਹ ਇੱਕ ਹੋਰ ਗਾਂਹ ਕਿਆਰਾ ਆ, 1 ਕਿੱਲਾ, ਉਹ 'ਚ ਪਾਣੀ ਛੱਡ ਦੇਣਾ ਜਾਣ ਲੱਗੇ ਤੇ ਉਹ ਲੱਗੀ ਜਾਊਗਾ, ਸ਼ਾਮ ਤੱਕ ਉਹ ਹੋ ਜੂ ਕੱਦੂ। ਕਿਉਂ ਝੋਨੇ 'ਚ ਵੀ ਪਾਣੀ ਪਾਉਣਾ ਪੈਂਦਾ, ਫਿਰ ਹੌਲੀ ਹੌਲੀ ਹੋ ਜਾਊਗਾ। ਲਾਈਟ ਆਪਣੀ ਵਾਧੂ ਆਉਂਦੀ ਆ, ਕੰਮ ਸਿਰਾ ਹੋਇਆ ਪਿਆ ਵਾਹਿਗੁਰੂ ਦੀ ਕਿਰਪਾ ਨਾਲ। ਹੁਣ ਆਪਾਂ ਦਵਾਈ ਪਾ ਲਈਏ ਝੋਨੇ 'ਚ, ਫੇਰ ਮਿਲਦੇ ਆਂ। ਵੱਟਾਂ ਤੇ ਕਰਤੀ ਵੀਰੋ ਸਪਰੇਅ, ਇੱਧਰ ਵੀ ਕਰਤੀ ਵੱਟਾਂ ਤੇ ਤੇ ਇੱਧਰ ਵੀ ਕਰਤੀ ਆ। ਤੇ ਹੁਣ ਪਾਣੀ ਭਰੀ ਜਾਂਦਾ ਵਾਹਣ 'ਚ, ਪਾਣੀ ਭਰ ਗਿਆ, ਉਦੋਂ ਆਪਾਂ ਵਿੱਚ ਵਾਹਣ ਦੇ ਦਵਾਈ ਪਾ ਦਾਂਗੇ, ਇੱਧਰ ਵੀ ਤੇ ਇੱਧਰ ਵੀ। ਫੇਰ ਆਪਾਂ ਘਰੇ ਜਾਣਾ, ਰੋਟੀ ਖਾ ਕੇ ਟਰੈਕਟਰ ਲਿਆ ਕੇ ਕੱਦੂ ਕਰਨਾ ਵਾਹਣ। ਤੇ ਸਵੇਰੇ ਝੋਨਾ ਲੱਗ ਜੂ, ਸਵੇਰੇ ਇਹ 'ਚ ਦਵਾਈ ਪਾ ਦਾਂਗੇ। ਕੰਮ ਓਕੇ ਰਿਪੋਰਟ। ਮੱਕੀ ਵੀ ਮਾਰਦੀ ਹੈ ਛਾਲਾਂ ਆਪਣੀ। ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੋਰ ਯਾਰ ਕਰ ਦਿਓ, 1000 ਕੁ ਸਬਸਕ੍ਰਾਈਬ ਤਾਂ ਕਰੋ। ਵਿੱਚ ਮੈਂ ਬੰਦ ਕਰ ਦਿੰਦਾ ਨਾ ਵਲੌਗ ਪਾਉਣਾ, ਹੁਣ ਪਾਇਆ ਕਰਾਂਗੇ ਵਲੌਗ, ਜਦੋਂ ਟਾਈਮ ਲੱਗਿਆ ਕਰੂ ਆਪਾਂ ਵਲੌਗ ਪਾਇਆ ਕਰਾਂਗੇ। ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਾ ਦਿਓ। 1000 ਤੋਂ ਤਾਂ ਕਿਰਾਂ ਟਪਾਓ, ਬਾਅਦ ਚੋਂ ਗਾਂਹ ਤਾਂ ਚੱਲ ਮੇਰੇ ਵੀਰਾਂ ਨੇ ਕਰੀ ਜਾਣਾ ਸਬਸਕ੍ਰਾਈਬ। ਕਿਰਾਂ 1000 ਨਾਲ ਹੌਸਲਾ ਜਿਹਾ ਹੋ ਜੂ, 1000 ਤਾਂ ਹੋ ਗਏ। ਆਪਾਂ ਘਰੇ ਆ ਗਏ ਸੀ, ਰੋਟਾਵੇਟਰ ਆਪਾਂ ਪਾ ਲਿਆ, ਰੋਟਾਵੇਟਰ ਪਾ ਲਿਆ ਆਪਾਂ, ਰੋਟੀ ਰਾਟੀ ਖਾ ਲਈ। ਹੁਣ ਚੱਲਦੇ ਖੇਤ ਆ, ਵਾਹਣ ਵੀ ਆਪਣਾ ਭਰਿਆ ਪਿਆ, ਚੱਲ ਕੇ ਕਰਦੇ ਹਾਂ ਕੱਦੂ। ਠੀਕ ਆ, ਮਿਲਦੇ ਹਾਂ ਖੇਤ ਜਾ ਕੇ। ਲੈ ਵੀ ਖੇਤ ਆ ਗਿਆ ਮੇਰੇ ਵੀਰਿਓ, ਕੱਦੂ ਕਰੀ ਜਾਂਦੇ ਆਪਾਂ। ਘੈਂਟ ਗੱਲਬਾਤ ਆ ਪੂਰੀ। ਮੇਰੇ ਵੀਰੋ, ਕੱਦੂ ਕਰਤਾ ਆਪਾਂ ਵਾਹਣ, ਠੀਕ ਆ। ਹੁਣ ਉਹ ਪਰਲੇ ਝੋਨੇ 'ਚ ਪਾਉਣੇ ਆਪਾਂ ਦਵਾਈ, ਠੀਕ ਆ। ਇੱਕ ਆ ਮਾੜੇ ਮੋਟੇ ਆ ਕਰਕੇ, ਜਿੱਥੋਂ ਟਰੈਕਟਰ ਲੰਘਾਇਆ ਸੈੱਟ ਵੈਟ ਕਰਕੇ, ਫਿਰ ਉਹ ਵਾਹਣ 'ਚ ਪਾਉਣੇ ਦਵਾਈ। ਫਿਰ ਉਹ ਪਰਲੇ ਵਾਹਣ 'ਚ, ਉਹ ਪਰਲੇ ਪਾਸੇ ਸੁੱਕਾ ਵਾਹਣ ਪਿਆ, ਉਹ ਕਿਆਰੇ ਵਿੱਚ ਦੀ ਪਾਣੀ ਛੱਡ ਦਿੰਦੇ ਆ, ਠੀਕ ਆ। ਉਹ ਕੱਦੂ ਕਰਨਾ, ਉਦੋਂ ਬਾਅਦ ਆਪਾਂ ਵਿਹਲੇ, ਆਪਣਾ ਕੱਦੂ ਦਾ ਕੰਮ ਨਿਬੜ ਜੂ। ਫਿਰ ਆਹ ਰਹਿ ਜੂ, ਇਹ ਪੱਕਾ ਖਾਲਾ ਬੰਨਾ ਸਾਡਾ, ਇੱਥੇ ਬਾਸਮਤੀ ਲਾ ਦਾਂਗੇ ਨਾਲ ਨਾਲ ਉਹ ਸਿਰੇ ਤਾਈਂ ਵਾਹਣ ਦੇ। ਤੇ ਇੱਕ ਆਪਣੀ ਮੱਕੀ ਖੜੀ ਆ, ਉਸ 'ਚ ਵੀ ਬਾਸਮਤੀ ਲਾਉਣੀ ਚਾਰ ਪਾ ਕੇ, ਉਦੋਂ ਇੱਥੇ ਲਾ ਦਾਂਗੇ ਝੋਨਾ ਆਪਣਾ। ਆਹ ਝੋਨਾ ਲੱਗ ਜੂ ਇੱਧਰੋਂ, ਆਹ ਲੱਗ ਗਿਆ ਇੱਧਰ, ਠੀਕ ਆ। ਤੇ ਹੁਣ ਕਰ ਲੱਗੇ ਸੈੱਟ ਵੈਟ ਆਪਣਾ। ਆਹਾ ਝੋੜੀਆਂ ਧਾੜੀਆਂ ਮਾੜੀਆਂ ਮੋਟੀਆਂ ਵੱਟਾਂ ਵੁੱਟਾਂ ਬੰਨ੍ਹ ਕੇ ਟਰੈਕਟਰ ਲਾਤਾ ਆਪਾਂ ਛਾਵੇਂ ਜਾਵਣ ਥੱਲੇ।
ਕੰਮ ਓਕੇ ਦੀ ਰਿਪੋਰਟ ਹੋਇਆ ਪਿਆ। ਢੂਈ ਬਹੁਤ ਮੱਚੀ ਜਾਂਦੀ ਯਾਰ ਦਵਾਈ ਦੀਆਂ। ਤੜਕੇ ਆਪਾਂ ਤਿੰਨ ਡਰਮਾਂ ਪਾਈਆਂ ਜਿਹੜੀਆਂ ਵੱਟਾਂ ਤੇ, ਤੇ ਉਹ ਵਾਹਣ 'ਚ, ਉਹ ਵਾਹਣ 'ਚ, ਤੇ ਢੂਈ ਬਹੁਤ ਮੱਚੀ ਜਾਂਦੀ ਆ, ਪੱਕੀ ਲੜੀ ਜਾਂਦੀ ਆ। ਉਹ ਵਾਹਣ 'ਚ ਪਾ ਕੇ ਨਾ ਦਵਾਈ ਇੱਕ ਡਰਮੀ ਆਪਾਂ, ਉਹ ਵਾਹਣ 'ਚ ਇੱਕ ਡਰਮੀ ਪਾ ਕੇ ਤੇ ਫਿਰ ਨਹਾਉਣੇ ਆ ਮੋਟਰ ਤੇ। ਮੋਟਰ ਚੱਲੀ ਜਾਂਦੀ ਆਪਣੀ, ਫਿਰ ਢੂਈ ਮਚਾਉਣੋਂ ਹਟੂਗੀ। ਮੇਰੇ ਵੀਰੋ, 1:30 ਵਜੇ ਉੱਠ ਗਈ ਲਾਈਟ। ਆਹ ਆਪਣਾ 1.5 ਕੁ ਕਿੱਲਾ ਕੱਦੂ ਹੋ ਗਿਆ ਸੀਗਾ। ਤੜਕੇ ਇੱਥੇ ਬੈਠਿਆ, ਮੈਂ ਕਿਹਾ ਚੱਲੀ ਗਈ, ਦੂਜਾ ਕਿੱਲਾ ਵੀ ਕੱਦੂ ਹੋ ਜੂ, ਪਰ ਲਾਈਟ ਉੱਠ ਗਈ, ਹੁਣ ਆਊਗੀ ਸਵੇਰੇ ਲਾਈਟ। ਹੁਣ ਆਪਾਂ ਟਰੈਕਟਰ ਇੱਥੇ ਲਾ ਜਾਂਦੇ ਕਿਸੇ ਦੇ ਘਰੇ ਤੇ ਘਰੇ ਚੱਲਦੇ ਆਂ। ਨਹਾਉਣੇ ਨਹੂਣੇ ਯਾਰ, ਢੂਈ ਮੱਚੀ ਜਾਂਦੀ ਆ, ਦਵਾਈ ਬਹੁਤ ਲੜਦੀ ਆ। ਥੋੜਾ ਮੋਟਰਸਾਈਕਲ, ਹੁਣ ਚੱਲਦੇ ਆਂ ਆਪਾਂ ਘਰੇ। ਵਲੌਗ ਚੰਗਾ ਲੱਗਾ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਮਿਲਦੇ ਆਂ ਅਗਲੇ ਵਲੌਗ ਦੇ ਨਾਲ।